ਪਹਿਲਾਂ ਹੀ ਪਤਾ ਹੈ, ਦੋ ਤਰੀਕ ਦੀ ਰਾਤ ਜਿਹੜੀ ਸਾਡੇ ਪ੍ਰਗਟ ਸਿੰਘ ਟਰਾਂਸਪੋਰਟਰ ਹੈ, ਉਹਨਾਂ ਦੇ ਘਰ ਜਿਹੜੀ ਘਰ ਦੇ ਅੱਗੇ ਫਾਇਰਿੰਗ ਹੋਈ ਸੀਗੀ। ਉਹਦੇ ਵਿੱਚ ਅਸੀਂ ਫਿਰ ਇਹ ਜਸਦੇਵ ਸਿੰਘ ਜੱਸੀ ਪੈਂਚਰ, ਜਿਹੜਾ ਮੇਨ ਮੁਲਜ਼ਮ ਹੈ, ਇਹਨੂੰ ਅਸੀਂ ਲਿਆਂਦਾ ਸੀਗਾ ਤੇ ਅੱਜ ਜਿਹੜਾ ਫ- ਇਹਦੀ ਫਰਦਿੰਗ ਸ਼ਾਪ ਤੇ ਐਸਐਚਓ ਵੱਲੋਂ ਥਾਣਾ ਸਦਰ ਦੇ ਏਰੀਏ ਦੇ ਵਿੱਚ ਇਹਦੇ ਕੋਲ ਵੈਪਨ ਰਿਕਵਰੀ ਲਈ ਗਏ ਸੀਗੇ ਤੇ ਉੱਥੇ ਜਿੱਥੇ ਰਿਕਵਰੀ ਕਰਾ ਰਿਹਾ ਸੀਗਾ, ਉੱਥੇ ਵੈਪਨ ਲੋਡਡ ਸੀਗਾ ਪਹਿਲਾਂ ਹੀ। ਉਹ ਇਹਨੇ ਇੱਕਦਮ ਜਿਹੜੀ ਆ ਫਾਇਰਿੰਗ ਕੀਤੀ ਪੁਲਿਸ ਪਾਰਟੀ ਤੇ, ਜਵਾਬੀ ਫਾਇਰਿੰਗ ਦੇ ਵਿੱਚ ਇਹ ਜ਼ਖਮੀ ਹੋਇਆ।
ਸਰ, ਲੱਗਦਾ ਨਹੀਂ ਉੱਥੇ ਅਣਗਹਿਲੀ ਹੋਈ ਹੈ? ਜਦੋਂ ਅਸਲਾ ਬਰਾਮਦ ਕਰਾਉਣਾ ਸੀ ਤਾਂ ਇਹਨੂੰ ਨਿਗਰਾਨੀ ਰੱਖਣੀ ਚਾਹੀਦੀ ਸੀ, ਜਾਨ ਵੀ ਜਾ ਸਕਦੀ।
ਇਹ ਇਹ ਸਾਰਾ ਦੂਜੇ ਹਲਕਾ ਜੀ ਉਹ ਵੀ ਉੱਥੇ ਮੌਕੇ ਤੇ ਗਏ ਆ, ਮੈਂ ਵੀ ਉੱਥੇ ਹੀ ਜਾ ਰਿਹਾ। ਬਾਕੀ ਜਿਹੜੀ ਇਹ ਡਿਟੇਲਡ ਇਨਵੈਸਟੀਗੇਸ਼ਨ ਆ, ਉੱਥੇ ਅਸੀਂ ਮੈਜਿਸਟ੍ਰੇਟ ਵੀ ਬੁਲਾਵਾਂਗੇ, ਉਹ ਫਿਰ ਤੁਹਾਨੂੰ ਡਿਟੇਲ ਚ ਅਸੀਂ ਦੱਸ ਦਿਆਂਗੇ।
ਸਰ, ਕਿੰਨੇ ਫਾਇਰ ਹੋਏ ਨੇ ਜੀ? ਹੱਥ ਕੜੀ ਲੱਗੀ ਹੋਈ ਸੀ, ਫਿਰ ਉਸ ਤਰ੍ਹਾਂ ਉਸਨੇ ਕਿਸ ਤਰ੍ਹਾਂ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ?
ਦੇਖੋ, ਇਹ ਜਿਹੜਾ ਸਾਰਾ ਇਨਵੈਸਟੀਗੇਸ਼ਨ ਦੇ ਵਿੱਚ ਤੁਹਾਨੂੰ ਡਿਟੇਲ ਦੇ ਵਿੱਚ ਅਸੀਂ ਬਾਅਦ ਚ ਦੱਸ ਦਿਆਂਗੇ। ਇਸ ਵੇਲੇ ਇਹ ਹੈ ਕਿ he is out of
sir, ਕਿੰਨੇ ਕੁ ਫਾਇਰ ਲੱਗੇ ਇਹਦੇ?
ਫਾਇਰ ਹੋਇਆ ਜੀ?
ਇਹ ਮੈਂ ਤੁਹਾਨੂੰ ਇਨਵੈਸਟੀਗੇਸ਼ਨ ਚ ਬਾਅਦ 'ਚ ਦੱਸਾਂਗਾ, ਅਸੀਂ ਮੌਕਾ ਦੇ
ਕੋਈ ਗੱਲ ਨਹੀਂ, ਗੋਲੀ ਤੁਸੀਂ।